ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਤੇ ਬਾਕੀ ਅੱਜ ਅਸੀਂ ਲੈਬ ਦੇ ਸਿਲਸਿਲੇ 'ਚ ਪਹੁੰਚੇ ਹੋਏ ਆ ਜਹਾਨ ਖੇਲਾਂ, ਜਿੱਥੇ ਤਿਆਰ ਕੀਤੇ ਜਾਂਦੇ ਆ ਜੀ ਪੁਲਿਸ ਵਾਲੇ, ਜਾਂ ਕਹਿ ਲਓ ਤਿਆਰੀ ਹੁੰਦੀ ਉਹਨਾਂ ਦੀ, ਟ੍ਰੇਨਿੰਗ ਚੱਲਦੀ ਆ। ਉੱਥੇ ਅਸੀਂ ਪਹੁੰਚੇ ਹੋਏ ਆ ਤੇ ਉੱਥੇ ਅੱਜ ਕੁਝ ਸੈਂਪਲ ਕਲੈਕਟ ਕਰਨੇ ਆ, ਜਿਹਦਾ ਨੋਰਮਲ ਚੈੱਕਅਪ ਹੁੰਦਾ ਹੀ ਹੈ ਨਾ, ਉਹ ਚੈੱਕਅਪ ਕਰਨਾ, ਈ ਸੀ ਜੀ ਵਗੈਰਾ ਕਰਨੀ ਆ। ਤੁਸੀਂ ਪਹਿਲਾਂ ਦੇਖੋ ਕਿੰਨਾ ਹਰਾ ਭਰਿਆ ਬਣਾਇਆ ਹੋਇਆ ਪੂਰਾ ਹੀ ਇਹ ਕੈਂਪ, ਚੈੱਕ ਕਰੋ ਜੀ। ਉਹ ਪਰਲੀ ਸਾਈਡ ਹੁੰਦੀ ਹੈ ਜੀ ਤਿਆਰੀ। ਕਾਫੀ ਵੱਡਾ ਯਾਨੀ ਕਿ ਕੈਂਪ ਬਣਾਇਆ ਹੋਇਆ ਆ। ਅੰਦਰੋਂ ਕੁਛ ਇੱਦਾਂ ਦਾ ਹੈਗਾ ਆ। ਤੇ ਬਾਕੀ ਦੇਖੋ ਬੱਦਲ ਹੋਇਆ ਹੋਇਆ ਅੱਜ, ਬਾਰਿਸ਼ ਦਾ ਕੁਛ ਨਹੀਂ ਪਤਾ ਕਦੋਂ ਆ ਜਾਵੇ। ਬਾਕੀ ਤੁਹਾਨੂੰ ਬਾਕੀ ਤੁਹਾਨੂੰ ਉਦੋਂ ਦਿਖਾਵਾਂਗੇ ਜਦੋਂ ਆਪਾਂ ਕੰਮ ਕਰਨਾ ਆ, ਜੋ ਵੀ ਸੈਂਪਲ ਲੈਣੇ ਆ, ਈ ਸੀ ਜੀ ਵਗੈਰਾ ਕਰਨੀ, ਉਦੋਂ ਦਿਖਾਵਾਂਗੇ। ਤੇ ਉਸ ਤੋਂ ਬਾਅਦ ਚ ਲੈਬ ਤੇ ਜਾ ਕੇ, ਲੈਬ ਤੋਂ ਬਾਅਦ ਕਿੱਥੇ ਜਾਣਾ, ਥੋੜ੍ਹੀ ਦੇਰ ਲਈ ਅੱਜ ਮੈਂ ਆਇਆ ਤਿੰਨ ਚਾਰ ਘੰਟੇ ਵਾਸਤੇ ਕੈਂਪ ਦੇ ਕਰਕੇ, ਕੈਂਪ ਲਾ ਜਿੱਦਾਂ ਲਗਾਇਆ ਹੈ, ਕੈਂਪ ਆਉਣ ਕਰਕੇ ਆਇਆ ਹੋਇਆ। ਕੁਝ ਦੇਰ ਬਾਅਦ ਮੈਂ ਘਰ ਚੱਲ ਜਾਣਾ, ਉਸ ਤੋਂ ਬਾਅਦ ਤੁਹਾਨੂੰ ਕੁਛ ਹੋਰ ਨਵਾਂ ਦਿਖਾਵਾਂਗੇ ਦਿਖਾਵਾਂਗੇ ਦੁਸਹਿਰਾ ਗਰਾਊਂਡ 'ਚ ਕੀ ਚੱਲ ਰਿਹਾ ਹੈ, ਕਿੱਥੇ ਕਿੱਥੇ ਤੱਕ ਤਿਆਰੀਆਂ ਪਹੁੰਚ ਗਈਆਂ, ਸਾਰਾ ਕੁਝ ਦਿਖਾਵਾਂਗੇ ਵੀਡੀਓ ਦੇ ਵਿੱਚ।
ਇੱਦਾਂ ਕਰਾਂਗੇ ਨਾ ਕਿ ਅਗਲੇ ਉਹ 'ਚ ਕਰ ਲਵਾਂਗੇ, ਜਿਹੜਾ ਇਹਨਾਂ ਦੇ ਲੈ ਜਾਵਾਂਗੇ, ਨਾਮ ਤਾਂ ਹੋਣਾ ਹੀ ਆ, ਹਨਾ।
ਉਹ ਪਰਲੀ ਸਾਈਡ ਜਾਣਾ।
ਟਾਈਮ ਇੰਨਾ ਨਹੀਂ ਲੱਗਣਾ ਇਹ ਸਾਲਿਆਂ ਨੇ। ਮੋੜ।
ਲੋ ਵੀ ਸੈਂਪਲ ਕਲੈਕਸ਼ਨ ਦਾ ਕੰਮ ਤਾਂ ਆਪਣਾ ਹੋ ਚੁੱਕਿਆ ਆ। ਧੁੱਪ ਬਹੁਤ ਤੇਜ਼ ਹੋਈ ਪਈ ਇਸ ਟਾਈਮ। ਦੇਖੋ ਜੀ ਬਗੀਚਾ ਬਣਿਆ ਪਿਆ, ਬਗੀਚਾ ਉਹ ਲੱਗਿਆ ਕੁਛ ਕਰਨ। ਦੇਖੋ ਜੀ ਇੰਸਪੈਕਟਰ ਸਾਹਿਬ ਦਾ ਸੈਂਪਲ ਲੈਣ ਲੱਗੇ ਸੀਗੇ, ਇੱਕ ਚੀਜ਼ ਭੁੱਲ ਗਿਆ, ਯੂਰਨ ਲੈਣਾ ਭੁੱਲ ਗਿਆ, ਬਾਥਰੂਮ ਲੈਣਾ। ਹੁਣ ਉਹ ਲੈਣ ਆਏ ਆ ਕਿੱਡੀ ਦੂਰੋਂ ਮੁੜ ਕੇ। ਤਾਂ ਪਿੱਛੇ ਦੇਖੋ ਜਗ੍ਹਾ ਕਿੰਨੀ ਵਧੀਆ ਲੱਗ ਰਹੀ ਆ। ਪੀਰਾਂ ਦੀ ਦਰਗਾਹ ਵੀ ਹੈਗੀ ਆ, ਗੁਰਦੁਆਰਾ ਸਾਹਿਬ ਵੀ ਅੰਦਰ ਹੈਗਾ, ਬਜਰੰਗ ਬਲੀ ਜੀ ਦਾ, ਸ਼੍ਰੀ ਰਾਮ ਜੀ ਦਾ ਮੰਦਿਰ ਵੀ ਅੰਦਰ ਹੈਗਾ ਆ। ਮਤਲਬ ਹਰ ਧਰਮ ਦਾ ਕੁਛ ਨਾ ਕੁਛ, ਮਤਲਬ ਹਰ ਧਰਮ ਦੀ ਇੱਕ, ਮਤਲਬ ਹਰ ਧਰਮ ਦਾ ਮਤਲਬ ਮੰਦਿਰ ਗੁਰਦੁਆਰਾ ਹੈਗਾ ਹੀ ਹੈਗਾ ਆ। ਬਹੁਤ ਵਧੀਆ ਗੱਲ ਲੱਗੀ। ਅੰਦਰ ਹੀ ਹੋਸਪਿਟਲ ਆ, ਦੇਖੋ ਚਾਰੇ ਪਾਸੇ ਗ੍ਰੀਨ ਗ੍ਰੀਨ। ਤੇ ਹੁਣ ਆਪਾਂ ਚੱਲੇ ਸੀ ਘਰ ਨੂੰ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਦੁਸਹਿਰਾ ਗਰਾਊਂਡ 'ਚ ਕੀ ਅਪਡੇਟ ਹੈਗੀ, ਤੁਹਾਨੂੰ ਦਿਖਾਉਂਦੇ ਆ ਜੀ ਉਹ ਜਾ ਕੇ ਉੱਥੇ ਸ਼ਾਮ ਦੇ ਵੇਲੇ।
ਆਹ ਚੱਲ ਰਹੀਆਂ ਜੀ ਗੋਲੀਆਂ, ਇੱਧਰ ਆ ਰਹੇ ਜੀ ਫੌਜੀ, ਸੌਰੀ ਪੁਲਸੀਏ, ਉੱਧਰ ਚੱਲ ਰਹੀਆਂ ਗੋਲੀਆਂ। ਲੋ ਵੀ, ਸੈਂਪਲ ਕਲੈਕਸ਼ਨ ਦਾ ਕੰਮ ਹੋ ਗਿਆ ਡਨ। ਹੁਣ ਆਪਾਂ ਚੱਲਦੇ ਆ ਜੀ ਲੈਬ ਤੇ ਵਾਪਸ, ਫੇਰ ਚੱਲਦੇ ਆ ਦੁਸਹਿਰਾ ਗਰਾਊਂਡ। ਹਾਂਜੀ ਦੋਸਤੋ, ਪਹੁੰਚ ਗਏ ਜੀ ਦੁਸਹਿਰਾ ਗਰਾਊਂਡ ਦੇ ਨੇੜੇ। ਸਾਹਮਣੇ ਦਰਸ਼ਨ ਕਰੋ ਜੀ ਸ਼੍ਰੀ ਬਜਰੰਗਬਲੀ ਜੀ ਦੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਪਿੱਛੇ ਦੁਸਹਿਰਾ ਗਰਾਊਂਡ 'ਚ ਕੀ ਕੀ ਅਪਡੇਟਸ ਹੋਈਆਂ ਹੈਗੀਆਂ, ਤੁਹਾਨੂੰ ਸਾਰੀਆਂ ਦਿਖਾਉਂਦੇ ਆ ਇਸ ਬਲੌਗ ਦੇ ਵਿੱਚ। दुशहरा एवं दिवाली की मशहूर शहर वासियों को हार्दिक शुभकामनाएं। ਚਲੋ ਜੀ, ਵਧਦੇ ਹਾਂ ਹੁਣ ਅੱਗੇ ਨੂੰ, ਦੇਖਦੇ ਆ ਕੀ ਕੀ ਅਪਡੇਟਸ ਹੋਈਆਂ ਆ। ਸਭ ਤੋਂ ਪਹਿਲਾਂ ਦੋਸਤੋ ਦੇਖ ਸਕਦੇ ਹੋ ਤੁਸੀਂ, ਉਹ ਸਾਈਡ ਤੇ ਮਤਲਬ ਇੱਕ ਵੱਟ ਟਾਈਪ ਬਣਾਈ ਹੋਈ ਆ, ਉਸ ਸਾਈਡ ਵੀ ਬਣਾਈ ਹੋਈ ਆ, ਮਤਲਬ ਕਿ ਪਾਣੀ ਆਇਆ ਵੀ ਤਾਂ ਬਾਹਰੋਂ ਬਾਹਰ ਦੀ, ਉਹ ਪਿੱਛੇ ਪਿੱਛੇ ਦੀ ਜਾਊਗਾ, ਇਸ ਗਰਾਊਂਡ ਦੇ ਵਿੱਚ ਨਹੀਂ ਆਊਗਾ। ਇਸ ਹਿਸਾਬ ਨਾਲ ਬੰਦੋਬਸਤ ਕੀਤਾ ਹੋਇਆ ਜੀ ਦੁਸਹਿਰਾ ਲਗਾਉਣ ਵਾਲੀ ਪੂਰੀ ਜਿਹੜੀ ਕਮੇਟੀ ਆ ਉਸਨੇ। ਦੇਖੋ ਜੀ, ਇਹ ਤੁਹਾਨੂੰ ਇਸ ਸਾਈਡ ਦਾ ਦਿਖਾਤਾ, ਹੁਣ ਤੁਹਾਨੂੰ ਦਿਖਾਉਂਦੇ ਉਸ ਸਾਈਡ ਉਹਦੇ ਝੂਲੇ ਲੱਗ ਰਹੇ, ਹੌਲੀ ਹੌਲੀ ਦਿਖਾਉਂਦੇ ਤੁਹਾਨੂੰ ਕੀ ਕੀ ਅਪਡੇਟ ਹੋਈ ਹੈਗੀ ਉੱਥੇ ਦੀ। ਚੁੱਕਿਆ ਜੀ, ਹੁਣ ਅਸੀਂ ਆ ਚੁੱਕੇ ਜੀ ਅੰਦਰ। ਸਾਹਮਣੇ ਲੱਗਾ ਹੋਇਆ ਇੱਕ ਝੂਲਾ ਲੱਗ ਰਿਹਾ ਆ, ਤਿਆਰੀ ਹੋ ਰਹੀ ਆ ਤੇ ਦੁਕਾਨਾਂ ਵਾਲਿਆਂ ਨੇ ਵੀ ਆਪਣੀ ਆਪਣੀ ਜਗ੍ਹਾ ਮੱਲ ਲਈ ਆ ਤੇ ਨਾਲ ਹੀ ਲਿਆਂਦੇ ਹੋਏ ਜੀ ਅੱਗ ਬੁਝਾਊ ਯੰਤਰ। ਬੱਚਿਆਂ ਦੀ ਮਸਤੀ ਹੋ ਰਹੀ ਹੈ ਜੀ। ਸਾਰਾ ਸਮਾਨ ਅੰਦਰ ਆ ਚੁੱਕਾ ਜੀ, ਕਿਸ਼ਤੀਆਂ, ਝੂਲੇ ਜੋ ਵੀ ਲੱਗਣੇ ਵਾਲੇ ਆ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਸਮਾਨ ਆ ਗਿਆ ਸਾਰਾ ਪੂਰਾ ਮੇਲੇ ਦਾ। ਤੇ ਇਸ ਸਾਈਡ ਜਨਰੇਟਰ ਆਇਆ ਹੋਇਆ। ਕੁਝ ਦਿਨਾਂ ਵਿੱਚ ਰਾਮਲੀਲਾ ਸ਼ੁਰੂ ਹੋ ਜਾਣੀ ਆ, ਰੌਣਕਾਂ ਫੁੱਲ ਫੁੱਲ ਲੱਗਣੀ ਸ਼ੁਰੂ ਹੋ ਜਾਣੀਆਂ ਆ।
ਹਾਂਜੀ ਦੋਸਤੋ, ਆਹ ਦੇਖ ਸਕਦੇ ਹੋ ਜੀ, ਇੱਧਰ ਲੱਗ ਰਹੀ ਆ ਜੀ ਵੱਡੀ ਸਾਰੀ ਵੱਟ, ਪੂਰਾ ਕਵਰ ਕਰ ਦੇਣਾ ਇਹਨਾਂ ਨੇ ਗਰਾਊਂਡ ਨੂੰ। ਤੇ ਇਸ ਸਾਈਡ ਆ ਜੀ ਵਿੱਚੋਂ ਵਿੱਚ ਰਸਤਾ। ਇਸ ਸਾਈਡ ਤੋਂ ਜਿਹੜਾ ਪਾਣੀ ਆ ਰਿਹਾ ਆ ਜਾਂ ਆਊਗਾ ਵੀ ਤਾਂ ਇੱਧਰੋਂ ਦੀ ਪਿੱਛੇ ਪਿੱਛੇ ਦੀ ਨਿਕਲ ਜਾਣਾ ਹੈ ਨਾ। ਔਰ ਜੋ ਵੱਟ ਬਣੀ ਪਈ ਹੈ ਸਾਰੀ ਰਾਊਂਡ ਕੀਤੀ ਹੈ ਨਾ, ਗੋਲਾਈ 'ਚ ਬਣੀ ਹੋਈ ਆ, ਇਹੋ ਜਿਹਾ ਬੰਦੋਬਸਤ ਕੀਤਾ ਹੈ। ਤੇ ਸਾਹਮਣੇ ਲੱਗਣਾ ਜੀ ਦੁਸਹਿਰਾ। ਦੇਖੋ ਜੀ ਭੰਗੀ ਚੋ ਦਾ ਹਾਲ, ਬਾੜ ਨਾਲ ਕੀ ਹੋਇਆ ਸੀਗਾ। ਹਾਂਜੀ ਦੋਸਤੋ, ਆ ਗਿਆ ਜੀ ਮੈਂ ਘਰ। ਬਾਕੀ ਤੁਸੀਂ ਅੱਜ ਦੇਖ ਲਿਆ ਅੱਜ ਦਾ ਰੂਟੀਨ ਆਪਣਾ ਕੀ ਸੀਗਾ, ਤੇ ਬਾਕੀ ਦੁਸਹਿਰਾ ਗਰਾਊਂਡ ਦਾ ਵੀ ਦੱਸਿਆ ਤਾਂ ਤੁਹਾਨੂੰ ਕੀ ਕੀ ਹੋ ਰਿਹਾ ਆ। ਵਧੀਆ ਤਰ੍ਹਾਂ ਯਾਨੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਦੁਸਹਿਰਾ, ਤੇ ਕਾਫੀ ਇੰਜੋਇਮੈਂਟ ਹੋਣੀ ਆ। ਯਾਨੀ ਕਿ ਸਾਡੇ ਨਾ ਹੁਸ਼ਿਆਰਪੁਰ 'ਚ ਅੱਜ ਇਸ ਵਾਰ ਤਾਂ ਥੋੜ੍ਹਾ ਲੇਟ ਆ, ਨਹੀਂ ਤਾਂ ਦੁਸਹਿਰਾ ਲੱਗਣ ਤੋਂ ਮਹੀਨਾ ਕੁ ਪਹਿਲਾਂ ਹੀ ਪੰਘੂੜੇ ਲੱਗ ਜਾਂਦੇ ਆ, ਔਰ ਮਹੀਨਾ ਬਾਅਦ ਯਾਨੀ ਕਿ ਦੋ ਮਹੀਨੇ ਲਗਾਤਾਰ ਝੂਲੇ ਪੰਘੂੜੇ ਲੱਗੇ ਰਹਿੰਦੇ ਆ। ਇਹੋ ਜਿਹਾ ਹੁੰਦਾ ਆਪਣਾ ਹੁਸ਼ਿਆਰਪੁਰ ਦਾ ਦੁਸਹਿਰਾ। ਇਸ ਵਾਰ ਥੋੜ੍ਹਾ ਲੇਟ ਆ ਕੰਮ, ਪਰ ਫਿਰ ਵੀ ਕੋਈ ਨਹੀਂ। ਦੁਸਹਿਰੇ ਲਾਗੇ ਰਾਮਲੀਲਾ ਵਾਲੇ ਦਿਨ ਤਾਂ ਚਲੋ ਵਧੀਆ ਨਿਕਲਣੇ ਆ, ਔਰ ਉਸ ਤੋਂ ਬਾਅਦ 'ਚ ਵੀ ਚਲੋ ਲੱਗਾ ਰਹਿਣਾ ਮਹੀਨਾ ਇੱਕ, ਪਰ ਮਤਲਬ ਵਧੀਆ ਰੌਣਕ ਮੇਲਾ ਚੱਲਿਆ ਚੱਲਦਾ ਰਹਿਣਾ ਹੁਸ਼ਿਆਰਪੁਰ ਦੇ ਵਿੱਚ। ਤੇ ਚਲੋ ਦੋਸਤੋ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ, ਔਰ ਨਵੇਂ ਆ ਕੇ ਚੈਨਲ ਵੀ ਸਬਸਕ੍ਰਾਈਬ ਕਰ ਲਓ, ਔਰ ਇਹੋ ਜਿਹੀਆਂ ਵੀਡੀਓਜ਼ ਹੁਣ ਤੁਹਾਨੂੰ ਮਿਲਦੇ ਰਹਿਣਗੇ ਰੈਗੂਲਰਲੀ ਆਪਣੇ YouTube channel ਤੇ, ਦੁਸਹਿਰੇ ਨਾਲ ਰਿਲੇਟਡ, ਹੁਸ਼ਿਆਰਪੁਰ ਨਾਲ ਰਿਲੇਟਡ, ਤੇ ਫੁੱਲ ਐਂਟਰਟੇਨਮੈਂਟ ਆਉਣ ਵਾਲਾ ਆ ਹੁਣ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਬਾਏ ਬਾਏ ਦੋਸਤੋ।